ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਵਿਜ਼ਿਟ ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਸ਼੍ਰੀ ਤਰਨਤਾਰਨ ਸਾਹਿਬ ਜੀ। ਬਾਈ ਸਤਨਾਮ ਦੇ ਫਾਰਮ ਤੇ ਪਹੁੰਚੇ ਹਾਂ। ਇੱਕ ਵਹਿੜ ਬਿਲਕੁਲ ਸੱਜਣੋ ਤਿਆਰੀ ਤੇ, ਕੋਈ 4-5 ਦਿਨ ਦਾ ਸਮਾਂ ਬਾਕੀ ਸੂਣ ਦੇ ਵਿੱਚ। ਇੱਕ ਤੋਕੜ ਗੱਭਣ ਆ, ਦੋਵਾਂ ਦੀ ਡਿਟੇਲ ਕਰਦੇ ਆ ਸਾਂਝੀ। ਰੇਟ ਬਿਲਕੁਲ ਮੁਫਤੋਂ ਮੁਫਤ ਵਾਲਾ ਕੰਮ ਕਰਤਾ ਰੇਟ। ਬਣੇ ਰਹੋ ਐਂਡ ਤੱਕ ਜੀ। ਬਾਈ ਸਤਨਾਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਰਹਿਮਤ ਪਾਤਸ਼ਾਹ ਦੀ।
ਬੜੇ ਵਧੀਆ ਜੀ, ਕਿਰਪਾ ਮਾਲਕ ਦੀ।
ਠੀਕ ਹੈ। ਐਡਰੈਸ ਕਰੀਏ ਨੋਟ।
ਐਡਰੈਸ ਭਾਜੀ ਪਿੰਡ ਆਪਣਾ ਸ਼ਕਰੀ ਹੈ ਜੀ, ਤਹਿਸੀਲ ਵੀ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ ਆ ਜੀ।
ਹਾਂ, ਮੋਬਾਈਲ ਨੰਬਰ?
ਤੇ ਮੋਬਾਈਲ ਨੰਬਰ ਆਪਣਾ 6280803148 ਜੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਇਹ ਤੋਂ ਕਰੀਏ ਤਿਆਰੀ ਵਾਲੀ ਤੋਂ ਹਨਾ।
ਹਾਂਜੀ, ਇਹ ਤੋਂ ਕਰ ਲਓ ਭਾਜੀ।
ਇਹ ਕਿੰਨੇ ਕੁ ਬਾਈ ਦਿਨ ਸਹੀ ਰਹਿ ਗਏ?
ਇਹ ਦਿਨ ਭਾਜੀ 5-4 ਦਿਨ ਲੈ ਹੀ ਜਾਣੇ ਨੇ ਜੀ।
ਲੈ ਜਾਣੇ ਹਨਾ।
ਹਾਂਜੀ।
ਸਾਹੀਵਾਲ ਦੇ ਕ੍ਰੋਸ ਦੇ ਵਿੱਚ ਆ ਗਈ।
ਹਾਂਜੀ ਹਾਂਜੀ, ਕਰਾਓ ਜੀ ਆ।
5-4 ਦਿਨ ਹੀ ਨਿਕਲ ਜੂਗੀ ਖੁੱਲੇ ਡੁੱਲੇ।
ਹਾਂਜੀ, 5-4 ਦਿਨ ਲੈ ਜਾਓ ਜੀ।
ਬਿਲਕੁਲ। ਥਣ ਬੜਾ ਸੋਹਣਾ ਮੱਝਾਂ ਵਾਲਾ।
ਥਣ ਤੇ ਭਾਜੀ ਮਈਆਂ ਲੱਗਾ ਬਹੁਤ ਸਪੈਸ਼ਲ।
ਟਿੱਪਣ ਬਿਲਕੁਲ ਓਕੇ ਆਈ ਆ।
ਚੱਪਣਾ ਹੈ ਓਕੇ ਜਿਹਾ ਪੂਰੀ ਭਰਾ ਕੇ ਲਈ ਆਪਾਂ, ਕੋਈ ਭੈਣ ਭਰਾ ਦੀ ਤਸੱਲੀ ਕਰਕੇ ਖੜੇ ਆਪਣੇ ਕੋਲ।
ਠੀਕ ਹੈ, ਲੈ ਜਾਓ।
ਹਾਂਜੀ।
ਲਓ ਜੀ ਸੱਜਣੋ, ਥਣ ਥੁਣ ਮੱਝਾਂ ਵਾਲਾ ਹੀ ਸੋਹਣਾ ਥਣ ਲੱਗਾ। ਬਾਕੀ 4-5 ਦਿਨ ਦਾ ਸਮਾਂ ਬਾਕੀ, ਖੁੱਲਾ ਡੁੱਲਾ ਲੈ ਜਾਓ ਕਰਮਾਂ ਵਾਲੀ।
ਬਾਕੀ ਕੱਦ ਭਾਜੀ ਮੀਡੀਅਮ, ਬਾਕੀ ਉਦਾਂ ਗੋਲ ਗਾਲ ਵੱਛੀ ਪੂਰੀ ਹੈ।
ਮੀਡੀਅਮ ਸਾਈਜ਼ ਦੀ ਆ, ਜਿਆਦੀ ਜੇ ਤੁਸੀਂ ਵੱਡੀ ਆਖੋ ਨਾ ਓਨੀ ਨਹੀਂ ਹੈ ਜਿਆਦੀ ਵੱਡੀ, ਤੇ ਜਿੰਨਾ ਕੁ ਗੁੜ ਦੇ ਹਿਸਾਬ ਨਾਲ ਪਾਓਗੇ ਓਨਾ ਕੁ ਮਿੱਠਾ ਹੋ ਜਾਊਗਾ।
ਹਾਂਜੀ। ਬਾਬਾ ਉਹਨਾਂ ਕੀ ਮਿੱਠਾ ਹੋਣਾ ਜੀ।
ਤੇ ਕੀਮਤ ਬਾਈ ਜੀ ਕਿੰਨੀ ਹੋਊਗੀ?
ਕੀਮਤ ਭਾਈ ਦੇ ਦਈਏ 35 ਦੀ।
ਹਾਂ, ਚਾਹੀਦੀ ਤਾਂ ਹੈਗੀ, ਵਿਕ ਜਾਣੀ 35 ਦੀ।
ਹਾਂਜੀ।
ਅੱਜ ਕੱਲ੍ਹ ਕੀ ਆਉਣ ਡਿਆ, ਤੋਕੜਾਂ ਗਾਈ ਦਿੱਤੀ ਜਾਂਦੇ ਸਾਰੇ ਭੈਣ ਭਰਾ।
ਇਹ ਭਾਜੀ ਆਪਾਂ ਜੈਸ ਨੂੰ ਜਿਹੜੀ ਦੇਣੀ 32,000 ਦੀ ਦੇਵਾਂਗੇ।
ਸਹੀ ਹੈ ਰੇਟ ਜਾਇਜ਼।
ਹਾਂਜੀ। ਹਾਂ ਬਿਲਕੁਲ, ਜਿਹੜੀ ਆਪਾਂ ਦੇ ਦੇਣੀ। ਬਾਕੀ ਬਾਹਰ ਤੋਂ ਕਿੰਨੀ ਰਾਜੀ ਰੋਜੀ ਗੋਲ ਗਾਲ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਆ ਗਈ ਤੋਕੜ ਗੱਭਣ।
ਇਹ ਭਾਜੀ ਤੋਕੜ ਕੰਪਨੀ ਆਪਣੀ 3.5 ਮਹੀਨੇ ਚੈੱਕ ਪਾਸ ਆ।
ਹਾਂਜੀ,
ਆਪਣੇ ਕੋਲ ਵੀਡੀਓ ਬਣੀ, ਕੋਈ ਭੈਣ ਭਰਾ ਆਵੇ ਆਪਣੀ ਡਾਕਟਰ ਨਾਲ ਲੈ ਆਵੇ, ਚੈੱਕ ਕਰਾਵੇ, ਆਪਣੇ ਕੋਲ ਲੈ ਕੇ ਜਾ ਸਕਦਾ। ਇਹ ਥੱਲੇ ਦੁੱਧ 6 ਲੀਟਰ ਆ ਤੇ ਆਪਾਂ 5 ਦੀ ਗਾਰੰਟੀ ਦੇਣੀ ਹੈ।
ਚਲੋ ਕੋਈ ਨੀ, ਤੋਰ।
5 ਦੀ ਭਾਵੇਂ ਕੋਈ ਧਾਰ ਨਾ ਮਾਰੇ।
ਠੀਕ ਹੈ। 5 ਕਿਲੋ ਜੀ ਦੁੱਧ ਸੱਜਣੋ ਦੋ ਟਾਈਮਾਂ ਦਾ, ਚੈੱਕ ਪਾਸ।
ਚੈੱਕ ਪਾਸ ਆ ਜੀ।
ਤੇ ਵੀਡੀਓ ਵੀ ਬਾਈ ਨੇ ਬਣਾਈ ਜਿਹੜੇ ਡਾਕਟਰ ਤੋਂ ਕਰਵਾਈ ਆ।
ਹਾਂਜੀ ਹਾਂਜੀ।
ਜੇ ਕਿਸੇ ਦਾ ਭੈਣ ਭਰਾ ਦਾ ਸੌਦਾ ਆ ਜੇ ਤੇ ਉਹ ਆਪਣੀ ਵੀਡੀਓ ਵੀ ਚੈੱਕ ਕਰ ਸਕਦਾ।
ਬਾਕੀ ਭਾਜੀ ਪਹਿਲਾ ਸੂਆ ਸੂਈ, ਦੂਜੇ ਵਾਸਤੇ ਗੱਭਣ ਜੇ।
ਹਾਂ, ਦੂਜੇ ਸੂਏ ਲਈ।
ਬਾਈ ਜੀ, ਇਹਦਾ ਰੇਟ ਕੀ ਰਹਿ ਗਿਆ?
ਇਹਦਾ ਭਾਜੀ ਭਾਵੇਂ 35 ਕਰ ਲਈਏ।
ਠੀਕ ਹੈ ਜੀ।
ਤੇ 30 ਦੇਵਾਂਗੇ ਜੱਸ ਨੂੰ ਵੀ।
30 ਦੀ?
ਹਾਂਜੀ।
ਉਹ ਚ ਛੱਡ ਦਈਏ 30 ਚੋਂ।
1000 ਹੋਰ ਛੱਡ ਦਾਂਗੇ, 29 ਦੇ ਦਾਂਗੇ।
29 ਦੀ?
ਹਾਂਜੀ।
ਦੋ ਨਾ ਛੱਡ ਗਏ?
ਨਹੀਂ ਬਾਈ, ਦੋ ਧੱਕਾ ਆ ਜਾਣਾ। ਕੋਈ ਨਹੀਂ, ਭੈਣ ਭਰਾ ਦਾ ਕਰ ਦਾਂਗੇ ਮਾਣ ਤਾਣ, ਥੋੜਾ ਬਹੁਤਾ ਆਏਗਾ ਇਹਦਾ।
ਅੱਛਾ ਜੀ।
ਹਾਂਜੀ।
ਚੱਲ 500 ਛੱਡ ਦਿਓ।
ਕੋਈ ਨਹੀਂ, ਛੱਡ ਦਾਂਗੇ 500।
28.5 ਕਰ ਦਿਓ।
ਹਾਂਜੀ।
ਠੀਕ ਆ।
ਠੀਕ ਹੈ, ਠੀਕ ਹੈ।
ਲਓ ਜੀ, 28,500 ਦੀ ਸੱਜਣੋ ਇਹ ਬੈੱਡ ਤੁਹਾਨੂੰ ਮਿਲ ਜੂਗੀ। ਤੇ ਬਾਕੀ ਆਪਣੀ ਖਰੀਦਦਾਰੀ ਕਰਿਓ ਪਿੰਡ ਸ਼ਕਰੀ ਪਹੁੰਚ ਕੇ, ਨੇੜੇ ਪੱਟੀ ਦੇ, ਤੇ ਉਧਰੋਂ ਨੌਸ਼ਹਿਰਾ ਪੰਨੂਆਂ ਵੀ ਲਾਗੇ ਹੀ ਆ, ਮਹੰਤਾਂ ਦੀਆਂ ਠੱਠੀਆਂ ਵਿੱਚ ਵਿਚਾਲੇ ਜੇ ਆ ਜਾਂਦਾ ਇਹ ਨਗਰ। ਤੇ ਪਹੁੰਚ ਕੇ ਤਸੱਲੀ ਕਰਕੇ ਜਿਹੜੀ ਚੰਗੀ ਲੱਗਦੀ ਆ ਉਹਦੀ ਖਰੀਦਦਾਰੀ ਕਰ ਸਕਦੇ ਜੇ। ਸਤਿ ਸ਼੍ਰੀ ਅਕਾਲ।